ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਐਸ਼ਪ੍ਰੀਤ ਕੌਰ ਹੈ। ਮੈਂ ਛੇਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇਸਲਾ ਹੈ। ਮੈਂ ਤੁਹਾਡੇ ਸਾਹਮਣੇ ਪੰਜਾਬੀ ਦੀ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਕਵਿਤਾ। ਕੋਈ ਪਾ ਦਿਓ ਰੱਤ ਨਿਚੋੜ ਕੇ ਮੁਰਝਾਏ ਹੋਏ ਫੁੱਲ ਗੁਲਾਬ ਨੂੰ, ਕੀਹਦੀ ਨਜ਼ਰ ਕਲਿਆਣੀ ਲੱਗ ਗਈ ਮੇਰੇ ਸੋਹਣੇ ਦੇਸ਼ ਪੰਜਾਬ ਨੂੰ, ਕੀਹਦੀ ਨਜ਼ਰ ਕਲਿਆਣੀ ਲੱਗ ਗਈ ਮੇਰੇ ਸੋਹਣੇ ਦੇਸ਼ ਪੰਜਾਬ ਨੂੰ। ਕੁੜੀਆਂ ਕੇਸ ਕਟਾ ਲਏ ਆਪਣੇ ਤੇ ਸ਼ਰਮਾਂ ਦਿੱਤੀਆਂ ਲਾਹ, ਗੱਭਰੂ ਵਿਰਸਾ ਆਪਣਾ ਭੁੱਲ ਗਏ ਤੇ ਨਸ਼ਿਆਂ ਦੇ ਪਏ ਰਾਹ। ਚੜ੍ਹੀ ਜਵਾਨੀ ਸੂਟੇ ਖਿੱਚਦੀ ਤੇ ਗਟ ਗਟ ਪੀਣ ਸ਼ਰਾਬ ਨੂੰ, ਕੀਹਦੀ ਨਜ਼ਰ ਕਲਿਆਣੀ ਲੱਗ ਗਈ ਮੇਰੇ ਸੋਹਣੇ ਦੇਸ਼ ਪੰਜਾਬ ਨੂੰ, ਕੀਹਦੀ ਨਜ਼ਰ ਕਲਿਆਣੀ ਲੱਗ ਗਈ ਮੇਰੇ ਸੋਹਣੇ ਦੇਸ਼ ਪੰਜਾਬ ਨੂੰ। ਸਾਰੇ ਨੈੱਟ ਫੋਨ ਵਿੱਚ ਰੁੱਝ ਗਏ ਜੀ, ਭੁੱਲ ਗਏ ਕਾਰ ਵਿਹਾਰ। ਅੱਜ ਕੱਲ੍ਹ ਪੱਥਰਾਂ ਨੂੰ ਰੱਬ ਪੂਜਦੇ ਜੀ, ਭੁੱਲ ਗਏ ਏਕ ਓਂਕਾਰ। ਨਾ ਕੋਈ ਧੁਰ ਕੀ ਬਾਣੀ ਬੋਲਦਾ, ਨਾ ਛੇੜੇ ਕੋਈ ਰਬਾਬ ਨੂੰ, ਕੀਹਦੀ ਨਜ਼ਰ ਕਲਿਆਣੀ ਲੱਗ ਗਈ ਮੇਰੇ ਸੋਹਣੇ ਦੇਸ਼ ਪੰਜਾਬ ਨੂੰ, ਕੀਹਦੀ ਨਜ਼ਰ ਕਲਿਆਣੀ ਲੱਗ ਗਈ ਮੇਰੇ ਸੋਹਣੇ ਦੇਸ਼ ਪੰਜਾਬ ਨੂੰ। ਧੰਨਵਾਦ ਜੀ।